ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੇ ਬਾਈ ਜੀ ਬਾਰਾਂ ਫੁੱਟ ਰੋਟਾਵੇਟਰ ਪਿਆ ਹੈਗਾ, ਠੀਕ ਆ। ਬਹੁਤ ਵੱਡਾ ਰੋਟਾਵੇਟਰ ਹੈ। ਇੱਕ ਵੀਡੀਓ 'ਚ ਤਾਂ ਪਤਾ ਨਹੀਂ ਕਿੱਡਾ ਕੁ ਲੱਗਦਾ ਹੋਊ, ਪਰ ਦੇਖਣ 'ਚ ਬਹੁਤ ਵੱਡਾ ਹੈ, ਠੀਕ ਆ। ਬਾਈ ਤੋਂ ਆਪਾਂ ਜਾਣਕਾਰੀ ਲੈਣੀ ਆ ਇਹਦੇ ਬਾਰੇ, ਬਾਈਆਂ ਦੀ ਬਾਈਆਂ ਤੋਂ ਸਾਰੀ ਜਾਣਕਾਰੀ ਲੈਣੀ ਆ। ਹਾਂਜੀ ਬਾਈ ਜੀ, ਕਿੰਨੇ ਫੁੱਟ ਹੈ ਰੋਟਾਵੇਟਰ?
ਇਹ ਬਾਰਾਂ ਫੁੱਟ ਆ ਬਾਈ।
ਬਾਰਾਂ ਫੁੱਟ ਰੋਟਾਵੇਟਰ ਹੈ ਜੀ। ਬਾਈ ਜੀ, ਕਿਹੜਾ ਟਰੈਕਟਰ ਖਿੱਚਦਾ ਇਹਨੂੰ, ਕਿੰਨੇ ਹਾਰਸ ਪਾਵਰ?
ਪੈਂਹਠ ਹਾਰਸ ਪਾਵਰ ਬਾਈ, ਪੈਂਹਠ ਪਲੱਸ ਹੀ ਖਿੱਚੂਗਾ, ਮਤਲਬ ਪੈਂਹਠ ਤੋਂ ਘੱਟ ਨਹੀਂ, ਪੈਂਹਠ ਹਾਰਸ ਪਾਵਰ ਤੋਂ ਪਲੱਸ ਤੋਂ।
ਠੀਕ ਹੈ ਬਾਈ ਜੀ, ਪੈਂਹਠ ਹਾਰਸ ਪਾਵਰ ਦੀ ਟਰੈਕਟਰ ਖਿੱਚੂਗਾ। ਤੇ ਬਾਈ ਜੀ, ਕੀ ਰੇਟ ਹੈ ਇਹਦਾ?
ਇੱਕ ਨੱਬੇ ਆ ਵੀਰੇ, ਪੰਦਰਾਂ ਹਜ਼ਾਰ ਡਿਸਕਾਊਂਟ ਕਰਕੇ ਲਾਸਟ ਇੱਕ ਨੱਬੇ ਪਊਗਾ।
ਅੱਛਾ ਜੀ, ਇੱਕ ਨੱਬੇ ਵੀ ਫਾਈਨਲ ਹੀ ਹੈ ਤਾਂ।
ਫਾਈਨਲ ਹੀ ਆ।
ਤੇ ਵੀਰੇ, ਇਹਦੀ ਸਬ ਸਬਸਿਡੀ ਬਾਰੇ ਕੋਈ?
ਸਬਸਿਡੀ ਵੀਰੇ ਆਪਣੇ ਨੌਂ ਫੁੱਟੇ ਤੱਕ ਅਪਰੂਵਲ ਨੇ ਸਾਰੇ ਇੰਪਲੀਮੈਂਟਸ ਤੇ, ਜਿਵੇਂ ਸੁਪਰ ਸੀਡਰ ਆ ਗਿਆ, ਡੀਐਸਆਰ, ਜ਼ੀਰੋ ਟਰੈਲਾ ਤੇ ਲੇਜ਼ਰ, ਤੇ ਉਹਨਾਂ ਤੇ ਸਾਰਿਆਂ ਦੀ ਵੀਰੇ ਆਪਣੀ ਸਬਸਿਡੀ ਅਪਰੂਵਲ ਹੈ।
ਠੀਕ ਹੈ ਠੀਕ ਹੈ ਜੀ।
ਮਤਲਬ ਨੌਂ ਤੋਂ ਪਲੱਸ ਜਿਹੜੇ ਹੈਗੇ ਨੇ ਆਪਣੇ ਰੂਟਾਵੀਟਰ, ਇਹਨਾਂ ਤੇ ਹੈ ਨਹੀਂ ਵੀਰੇ।
ਠੀਕ ਹੈ, ਠੀਕ ਹੈ। ਇੱਕ ਨੱਬੇ ਦੀ ਪਊਗਾ ਤਾਂ ਬਸ ਉਹ ਗੱਲ ਖਤਮ ਹੈ ਨਾ।
ਹਾਂ, ਇੱਕ ਨੱਬੇ ਦਾ ਪਊਗਾ।
ਤੇ ਵੀਰੇ, ਵੀ ਇਹ ਤੁਸੀਂ ਆਪ ਤਿਆਰ ਕਰਦੇ ਹੋਗੇ?
ਹਾਂ ਵੀਰੇ, ਆਪਣੀ ਮੈਨੂਫੈਕਚਰਿੰਗ ਆ ਗਈ ਚੀਮਾ ਮੰਡੀ ਪੰਜਾਬ ਚ।
ਪੰਜਾਬ 'ਚ?
ਹਾਂ ਬਾਈ।
ਕਿਹੜਾ ਜ਼ਿਲ੍ਹਾ ਜ਼ਿਲ੍ਹਾ ਪੈ ਜਾਂਦਾ ਵੀਰੇ?
ਸੰਗਰੂਰ ਡਿਸਟ੍ਰਿਕਟ ਪੈ ਜਾਂਦਾ ਬਾਈ।
ਸੰਗਰੂਰ ਹੈ। ਤੇ ਵੀਰੇ, ਅੱਛਾ, ਜੇ ਆਪਣੇ ਬੰਦੇ ਨੇ ਊਂ ਵੀ ਲੈਣਾ ਹੋਵੇ ਤਾਂ ਵੀ ਕਿੱਥੇ ਸੰਪਰਕ ਕਰਨ, ਕੋਈ ਸਾਈਟ, ਕੋਈ ਨੰਬਰ ਤਾਂ ਉਹ ਵੀ ਦੱਸ ਸਕਦੇ ਹੋ।
ਵੀਰੇ ਨੰਬਰ ਆਪਣੇ ਇਹ ਸੀਗੇ ਨੰਬਰ, ਇਹ ਆਪਣੇ ਉਹ ਸੀ ਨੰਬਰ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਸੋਲਾਂ ਚੌਵੀ ਤੇ ਚੌਂਤੀ ਵੀਰੇ।
ਇੱਧਰ ਬਾਈ ਦੇ ਚੈੱਕ। ਠੀਕ ਹੈ ਵੀਰੇ। ਲੋ ਬਾਈ ਜੀ, ਬਹੁਤ ਵਧੀਆ ਬਾਈਆਂ ਨੇ ਤਿਆਰ ਕੀਤਾ ਹੋਇਆ ਰੋਟਾਵੇਟਰ, ਠੀਕ ਹੈ ਜੀ।
ਜੇ ਜਿਸੇ ਕਿਸੇ ਨੇ ਸੋਸ਼ਲ ਨੈਟਵਰਕ ਤੇ ਅਟੈਚ ਕਰਨਾ ਹੋਵੇ ਤਾਂ ਆ ਸੀ।
ਤਾਂ ਤੁਸੀਂ ਇੱਥੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਸਾਰੇ ਬਾਈਆਂ ਦੇ ਸੰਦ ਦਿਖਾਉਣਾ, ਠੀਕ ਆ, ਤੇ ਸਾਰਿਆਂ ਦੀ ਆਪਾਂ ਜਾਣਕਾਰੀ ਲਵਾਂਗੇ। ਤੇ ਬਾਕੀ ਜੇ ਤੁਸੀਂ ਉਹ ਕਰਨਾ ਤਾਂ ਬਾਈਆਂ ਨੇ ਨੰਬਰ ਵੀ ਦੱਸਤਾ ਤੇ ਸੋਸ਼ਲ ਮੀਡੀਆ ਵੀ ਦੱਸਤਾ, ਉਹਦੇ ਵੀ ਮੈਸੇਜ ਕਰ ਸਕਦੇ ਹੋ। ਤੇ ਠੀਕ ਆ ਬਾਈ ਜੀ, ਬਹੁਤ ਵਧੀਆ ਲੱਗਿਆ ਜੀ।
ਚਲੋ ਠੀਕ ਹੈ ਵੀਰੇ, ਓਕੇ ਵੀਰੇ।
ਆਪਾਂ ਤੁਹਾਨੂੰ ਕਿਹਾ ਸੀ ਨਾ ਵੀ ਬਾਈਆਂ ਦੇ ਆਪਾਂ ਜਿਹੜਾ ਕੁਛ ਉਹਨਾਂ ਨੇ ਤਿਆਰ ਕੀਤਾ ਹੋਇਆ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਜਿਹੜੇ ਸੰਦ ਤਿਆਰ ਕੀਤੇ ਹੋਏ ਆ। ਤੁਸੀਂ ਇੱਧਰ ਚੈੱਕ ਕਰ ਸਕਦੇ ਹੋ ਸੁਪਰ ਸੀਡਰ, ਠੀਕ ਆ, ਇਹ ਵੀ ਵੀਰਵਾਲ ਚੀਮ ਵਾਲਿਆਂ ਦਾ ਤੇ ਆ ਮਗਰ ਵੀ। ਤੇ ਜਿਹੜੇ ਉੱਧਰ ਪਏ ਨੇ, ਇੱਧਰ ਦੀ ਆ ਜਾ। ਇੱਧਰ ਰੋਟਾਵੇਟਰ, ਛੋਟੇ ਰੋਟਾਵੇਟਰ ਨੇ। ਇਹ ਅੱਠ ਫੁੱਟਾ ਰੋਟਾਵੇਟਰ ਹੈ, ਠੀਕ ਹੈ ਜੀ। ਇਹਦੇ ਸਾਰਾ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਤੇ ਪੰਜ ਹਜ਼ਾਰ ਮੇਲਾ ਡਿਸਕਾਊਂਟ ਹੈ। ਇਹ ਸਾਰੇ ਤੁਹਾਨੂੰ ਇਹਦੇ ਰੇਟ ਪਤਾ ਲੱਗ ਗਏ, ਇਹਦੇ ਪ੍ਰਾਈਜ਼ ਨੇ। ਇਹ ਬਾਈਆਂ ਦੇ ਨੇ ਸਾਰੇ। ਇਹ ਜਿਹੜਾ ਉੱਧਰ ਉੱਧਰ ਦਿਖਾ ਦੇ ਵੀਰਵਾਲ ਜੀ, ਉਧਰ ਕੰਪਿਊਟਰ ਕਰਾ ਵੀ ਪਿਆ ਗਾ, ਉਹਦੇ ਉੱਤੇ ਵੀ ਲਿਖਿਆ ਉੱਤੇ। ਤੁਸੀਂ ਇੱਧਰ ਆ ਛੋਟਾ ਜਿਹਾ ਰੋਟਾਵੇਟਰ ਆ ਦਿਖਾ ਦਿਓ ਜੀ। ਸਭ ਤੋਂ ਛੋਟੇ ਤੋਂ ਲੈ ਕੇ ਤੇ ਸਭ ਤੋਂ ਵੱਡਾ ਰੋਟਾਵੇਟਰ ਬਾਈਆਂ ਕੋਲ ਹੈਗਾ, ਠੀਕ ਹੈ ਜੀ। ਤੇ ਤੁਸੀਂ ਇੱਧਰ ਸਾਰੇ ਚੈੱਕ ਕਰ ਲਓ, ਇਹ ਸਾਰੇ ਬਾਈਆਂ ਦੀ ਕੰਪਨੀ ਦੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ, ਸਪੋਰਟ ਕਰਨਾ।